ਬਹੁਤ ਹੀ ਰੌਚਕ ਮੁਕਾਬਲਾ ਚੱਲ ਰਿਹਾ ਹੈ ਪਾਇਲ ਸਕੂਲ ਅਤੇ ਚਵੱਤੀ ਸਕੂਲ ਦੇ ਵਿਚਕਾਰ। ਪਾਇਲ ਸਕੂਲ ਦਾ ਪਲੇਅਰ ਸੰਜੇ ਜਾ ਰਿਹਾ ਹੈ ਲੀਡ ਤੇ, ਤੇ ਗੋਲ ਕਰਨ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ, ਪਰ ਗੋਲ ਮਿਸ ਹੋ ਗਿਆ। ਪਰ ਫਿਰ ਵੀ ਸਾਰੇ ਜਣੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਜ਼ੋਰਦਾਰ ਤਾੜੀ ਕਰਵਾਓ ਬਈ। ਸਾਰੇ ਪਾਸੇ ਤਾੜੀਆਂ ਦੀ ਗੂੰਜ ਹੋਣੀ ਚਾਹੀਦੀ ਹੈ। ਦੋਨੋਂ ਟੀਮਾਂ ਪੂਰਾ ਜ਼ੋਰ ਲਾ ਰਹੀਆਂ ਨੇ। ਗਰਮੀ ਦਾ ਮੌਸਮ ਹੈ, ਖੇਡਣਾ ਬਹੁਤ ਔਖਾ, ਪਰ ਇਹਨਾਂ ਦੀ ਹੌਸਲਾ ਚੱਕਣ ਜਾ ਰਹੇ ਹੈ। ਗੁਰਸ਼ਰਨ, ਗੁੱਡ ਟਰਾਈ। ਕੁੜੀਆਂ ਨੂੰ ਵੀ ਬੇਨਤੀ ਹੈ ਵੀ ਮੈਚ ਲਈ ਤਾੜੀਆਂ ਜ਼ਰੂਰ ਲਾ ਕੇ ਲੰਘੋ। ਦੋਨੋਂ ਕੁੜੀਆਂ ਇੱਥੇ ਲੰਘ ਰਹੀਆਂ ਨੇ ਗਰਲਸ ਟੀਮ ਨੂੰ। ਖੇਡ ਰਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਕੇ ਜਾਣੀ। ਜਿੱਤਣ ਵਾਲੀ ਟੀਮ ਨੂੰ ਆਪਣੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰਾਜੇਸ਼ ਕੁਮਾਰ ਜੀ ਤੇ ਸਕੂਲ ਦੇ ਸਾਬਕਾ ਅਧਿਆਪਕ ਸਰਦਾਰ ਗਿਆਨ ਸਿੰਘ ਜੀ ਵੱਲੋਂ 5-500 ਰੁਪਏ ਦੇ ਇਨਾਮ ਦਿੱਤੇ ਜਾਣਗੇ।
ਪ੍ਰਿੰਸੀਪਲ ਸਾਹਿਬ, ਅਸੀਂ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
Thank you.
ਇੱਕ ਬਹੁਤ ਵੱਡੀ ਗੱਲ ਹੈ ਜੀ, ਤੁਸੀਂ ਪੰਜਾਬ ਲੈਵਲ ਦੇ ਉੱਤੇ ਇੱਕ ਤੁਹਾਡੇ ਸਕੂਲ ਨੇ ਜਿੱਤ ਪ੍ਰਾਪਤ ਕੀਤੀ ਹੈ ਜੀ। ਅੰਡਰ-17 ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਇਹਦਾ ਅਸੀਂ ਕਾਬਲੇ ਤਾਰੀਫ ਸਮਝਦੇ ਹਾਂ ਜੀ ਤੁਹਾਡੇ ਸਟਾਫ ਨੂੰ ਸਾਰੇ ਨੂੰ, ਤੁਹਾਡੀ ਅਗਵਾਈ ਤੇ ਬੜਾ ਵਧੀਆ ਇੱਕ ਇਹ ਬੱਚਿਆਂ ਦੇ, ਮੈਂ ਕਹਿੰਦਾ, ਭਵਿੱਖ ਵਾਸਤੇ ਇੱਕ ਵੱਡਾ ਸਟੈਪ ਲਿਆ ਗਿਆ ਜੀ ਸਕੂਲ ਵੱਲੋਂ। ਤੇ ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਧੰਨਵਾਦ ਜੀ ਸਾਰਿਆਂ ਦਾ। ਸਾਡੇ ਪਾਇਲ ਸਕੂਲ ਦੇ ਜਿਹੜੇ ਪਾਇਲ ਦੇ ਨਗਰ ਦੇ ਨਿਵਾਸੀ ਨੇ, ਉਹਨਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿਹੜਾ ਵੀ ਅੱਜ ਸਾਡੇ ਮੈਚ ਹੋ ਰਹੇ ਨੇ, ਸਾਡੇ ਜਿਹੜੇ ਮਹਿਮਾਨ ਆਏ ਹੋਏ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਅੰਡਰ-17 ਸਾਡੀ ਟੀਮ ਗਈ ਸੀ, ਸਟੇਟ ਖੇਡ ਕੇ ਜਿੱਤੀ ਹੈ ਤੇ ਹੁਣ ਉਹ ਅੱਗੇ ਜਾ ਰਹੇ ਨੇ, ਦਿੱਲੀ ਜਾ ਰਹੇ ਨੇ। ਮੇਰੇ ਖਿਆਲ ਪਾਇਲ ਦੇ ਵਿੱਚ ਪਹਿਲੀ ਵਾਰ ਇਦਾਂ ਦਾ ਕੋਈ ਇਤਿਹਾਸ ਰਚਿਆ ਗਿਆ। ਇਹਦੇ ਲਈ ਸਾਡੇ ਜਿਹੜੇ ਟੀਮ ਦੇ ਕੋਚ ਨੇ ਸ਼੍ਰੀ ਰਮਨਦੀਪ ਸਿੰਘ ਜੀ, ਗਗਨਦੀਪ ਸਰ, ਸਾਡੇ ਸਮਾਜ ਸੇਵੀ ਨੇ ਸਰਦਾਰ ਦਲਜਿੰਦਰ ਸਿੰਘ ਜੀ ਬੰਟੀ, ਉਹਨਾਂ ਦਾ ਧੰਨਵਾਦ ਕਰਦਾ ਜੀ ਮੈਂ ਬਹੁਤ ਬਹੁਤ, ਜਿਨ੍ਹਾਂ ਦੀ ਐਫਰਟਸ ਕਰਕੇ, ਖਾਸ ਤੌਰ ਤੇ ਉਹਨਾਂ ਦੀ ਐਫਰਟਸ ਕਰਕੇ ਜਿਹੜਾ ਸਾਨੂੰ ਇਹ ਪਰਮਿਸ਼ਨ ਮਿਲੀ ਅੱਜ ਮੈਚ ਕਰਵਾਉਣ ਦੀ, ਜਿਹੜਾ ਅੰਡਰ-19 ਸਾਡੇ ਜ਼ੋਨਲ ਟੂਰਨਾਮੈਂਟ ਦੇ ਮੈਚ ਹੋ ਰਹੇ ਨੇ ਅੱਜ, ਉਹਨਾਂ ਦੇ ਵੀ ਬਹੁਤ ਯੋਗਦਾਨ ਆ ਉਹਦੇ ਵਿੱਚ। ਇਹ ਜਿਹੜੇ ਮੈਚ ਹੋ ਰਹੇ ਨੇ, ਇਹਨਾਂ ਨੂੰ ਇੱਥੇ ਲਿਆਉਣ ਦੇ ਵਿੱਚ, ਪਾਇਲ ਸਕੂਲ ਦੇ ਗਰਾਊਂਡ ਦੇ ਵਿੱਚ ਜਿਹੜੇ ਮੈਚ ਹੋ ਰਹੇ ਨੇ, ਇੱਥੇ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ। ਜਿੰਨੇ ਵੀ ਸਾਡੇ ਅੱਜ ਦੇ ਮਹਿਮਾਨ ਨੇ, ਜੋ ਵੀ ਅੱਜ ਆਏ ਨੇ, ਉਹਨਾਂ ਦਾ, ਸ਼੍ਰੀ ਲੱਖਾ ਜੀ ਨੇ, ਸਾਡੇ ਪੱਤਰਕਾਰ ਨੇ, ਗਿਆਨ ਜੀ ਨੇ ਸਾਡੇ, ਤੇ ਐਸਡੀਓ ਸਾਹਿਬ ਆਏ ਹੋਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ ਖਾਸ ਤੌਰ ਤੇ। ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹ ਤੋਂ ਵੀ ਵਧੀਆ ਅਸੀਂ ਕਰਕੇ ਦਿਖਾਈਏ। ਇਹ ਸਾਡੀ ਪਹਿਲੀ ਐਫਰਟ ਹੈ ਜਿਹੜਾ ਪਾਇਲ ਦੇ ਵਿੱਚ ਹੋ ਰਿਹਾ ਮੈਚ ਇਹ। ਅੱਗੇ ਨੂੰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜੀਆਂ ਸਾਡੀਆਂ ਕਮੀਆਂ ਰਹਿ ਗਈਆਂ ਉਹਨਾਂ ਨੂੰ ਅਸੀਂ ਦੂਰ ਕਰੀਏ ਤੇ ਅੱਗੇ ਨੂੰ ਹੋਰ ਵੀ ਅਸੀਂ ਮੈਚ ਲੈ ਕੇ ਆਈਏ ਸਕੂਲ ਦੇ ਲਈ। ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਅੱਗੇ ਉੱਚ ਅਧਿਕਾਰੀਆਂ ਨੂੰ ਵੀ ਮਿਲਾਂਗੇ ਵੀ ਸਾਨੂੰ ਵੱਧ ਤੋਂ ਵੱਧ ਮੈਚ ਦਿੱਤੇ ਜਾਣ। ਅਸੀਂ ਇਹ ਦਿਖਾਣਾ ਸੀ ਅੱਜ, ਅਸੀਂ ਛੋਟੀ ਜਿਹੀ ਸਾਡੀ ਇੱਕ ਐਫਰਟ ਹੈ, ਛੋਟੀ ਜਿਹੀ ਐਫਰਟ ਹੈ, ਜਿਹਦੇ ਚ ਸਕੂਲ ਦੇ ਸਟਾਫ ਵੀ ਤੇ ਸਾਡੇ ਪਾਇਲ ਦੇ ਲੋਕ ਵੀ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਦਾ ਵੀ ਬੜਾ ਯੋਗਦਾਨ ਹੈ। ਅਸੀਂ ਪੂਰੀ ਅੱਗੇ ਨੂੰ ਪੂਰੀ ਟਰਾਈ ਕਰਾਂਗੇ ਵੀ ਸਾਡੇ ਸਕੂਲ ਦੇ ਵਿੱਚ ਵੱਧ ਤੋਂ ਵੱਧ ਗੇਮਾਂ ਹੋਣ, ਤਾਂ ਕਿ ਜਿਹੜਾ ਨਸ਼ਾ ਚੱਲ ਰਿਹਾ ਅੱਜ ਕੱਲ੍ਹ ਬਹੁਤ ਜ਼ਿਆਦਾ, ਨਸ਼ੇ ਤੋਂ ਅਸੀਂ ਬੱਚਿਆਂ ਨੂੰ ਦੂਰ ਰੱਖ ਸਕੀਏ। ਇਹਦੇ ਲਈ ਤਾਂ ਖੇਡਾਂ ਹੀ ਨੇ ਸਭ ਤੋਂ ਮੇਨ ਇੰਪੋਰਟੈਂਟ ਜਿਹੜੀ ਚੀਜ਼ ਹੈ ਸਾਡੇ ਲਈ, ਇਹ ਖੇਡਾਂ ਨੇ। ਖੇਡਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੀਆਂ ਨੇ, ਨਸ਼ੇ ਨੂੰ ਪ੍ਰੇਰਿਤ ਕਰਦੀਆਂ ਬੱਚਿਆਂ ਨੂੰ ਖੇਡਣ, ਇਹਨਾਂ ਦਾ ਧਿਆਨ ਡਾਈਵਰਟ ਹੋਵੇ, ਪੜ੍ਹਾਈ ਵੱਲ ਹੋਵੇ, ਖੇਡਾਂ ਵੱਲ ਹੋਵੇ। ਸਾਡੇ ਮੁੱਖ ਮੰਤਰੀ ਜੀ ਨੇ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦਾ ਪੂਰਾ ਜ਼ੋਰ ਲੱਗਿਆ, ਉਹਨਾਂ ਦਾ ਪੂਰਾ ਸਟੇਟ ਨੂੰ ਉਹ ਕਹਿ ਰਹੇ ਨੇ ਵੀ ਖੇਡਾਂ ਨੂੰ ਪ੍ਰੋਤਸਾਹਿਤ ਕਰੋ, ਪ੍ਰਮੋਟ ਕਰੋ ਖੇਡਾਂ ਨੂੰ। ਇਸ ਕਰਕੇ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਸਾਡੀ ਕੋਸ਼ਿਸ਼ ਨੂੰ ਅਸੀਂ ਅੱਗੇ ਵੀ ਜਾਰੀ ਰੱਖਾਂਗੇ, ਵੱਧ ਤੋਂ ਵੱਧ ਮੈਚ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਪ੍ਰਿੰਸੀਪਲ ਸਾਹਿਬ, ਪਾਇਲ ਦੇ ਵਿੱਚ ਬਹੁਤ ਚਰਚਾ ਹੋ ਰਹੀ ਹੈ, ਜਿਹੜੀ ਆਪਣੇ ਇੱਕ ਰਿਕਾਰਡ ਕਾਇਮ ਕੀਤਾ ਗਿਆ ਹੈ, ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ, ਕਿਉਂ ਕਿਹਾ ਜਾ ਰਿਹਾ ਜੀ ਰਿਕਾਰਡ ਕਾਇਮ ਹੋਇਆ ਜੀ, ਜਿਹੜੀ ਆਪਣੇ ਵੱਲੋਂ ਇਹ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ?
ਇਹਦੇ ਲਈ ਮੈਂ ਫਿਰ ਇੱਕ ਵਾਰ ਕਹੂੰਗਾ ਵੀ ਸਾਡੇ ਜਿਹੜੇ ਕੋਚ ਨੇ, ਸਾਡੇ ਜਿਹੜੇ ਬੱਚੇ ਨੇ, ਉਹਨਾਂ ਦਾ ਵੀ ਬਹੁਤ ਯੋਗਦਾਨ ਹੈ, ਕੋਚ ਸਾਹਿਬ ਦਾ ਵੀ ਯੋਗਦਾਨ ਹੈ। ਖਾਸ ਤੌਰ ਜਿਹੜੇ ਬੱਚੇ ਨੇ ਸਾਡੇ, ਉਹ 1-1 ਵਜੇ ਰਾਤ ਨੂੰ ਵੀ ਖੇਡਦੇ ਨੇ, ਪ੍ਰੈਕਟਿਸ ਕਰਦੇ ਨੇ ਰਾਤ ਨੂੰ 1-1 ਵਜੇ। ਇਸ ਕਰਕੇ ਅਸੀਂ ਉਹਨਾਂ ਨੂੰ ਸਿਲੈਕਟ ਕੀਤਾ, ਉਹਨਾਂ ਦੀ ਟੀਮ ਪਰਫਾਰਮੈਂਸ ਕਰਵਾਈ, ਉਹਨਾਂ ਨੂੰ ਪ੍ਰੈਕਟਿਸ ਕਰਵਾਈ। ਉਹਨਾਂ ਦੇ ਵਿੱਚ ਸਾਡਾ ਜਿਹੜਾ ਹੈਗਾ ਪ੍ਰੈਕਟਿਸ ਕਰਵਾਉਣ ਦੇ ਵਿੱਚ ਅਸੀਂ ਬਹੁਤ ਸਵੇਰੇ, ਸਾਡੇ ਕੋਚ ਸਾਹਿਬ ਵੀ ਸਵੇਰੇ 6 ਵਜੇ ਆ ਜਾਂਦੇ ਸੀ ਸਕੂਲ ਦੇ ਵਿੱਚ। ਇਸ ਕਰਕੇ ਜਿਹੜੀ ਐਫਰਟ ਕੀਤੀ ਹੈ, ਬੱਚਿਆਂ ਦੀ ਵੀ ਐਫਰਟ ਹੈ, ਸਾਰਿਆਂ ਦੀ ਐਫਰਟ ਹੈ, ਇਸ ਕਰਕੇ ਸਾਨੂੰ ਇਹ ਜਿਹੜਾ ਰਿਜ਼ਲਟ ਮਿਲਿਆ। ਅੱਗੇ ਅਸੀਂ ਫਿਰ ਕੋਸ਼ਿਸ਼ ਕਰਾਂਗੇ ਸਾਨੂੰ ਵੱਧ ਤੋਂ ਵੱਧ, ਅਸੀਂ ਨੈਸ਼ਨਲ ਵੀ ਖੇਡੀ ਹੈ, ਨੈਸ਼ਨਲ ਵੀ ਜਿੱਤੀ ਹੈ। ਹੁਣ ਸਾਡੀ ਟੀਮ ਜਾ ਰਹੀ ਹੈ 31 ਅਗਸਤ ਨੂੰ ਦਿੱਲੀ ਨੈਸ਼ਨਲ ਖੇਡਣ ਲਈ। ਮੈਂ ਵਧਾਈ ਦਿੰਦਾ ਸਾਰਿਆਂ ਨੂੰ ਤੇ ਇਹਦੇ ਲਈ ਵੀ ਮੈਂ ਪਾਇਲ ਦੇ ਨਗਰ ਜਿਹੜੇ ਸਾਡੇ ਕੌਂਸਲ ਦੇ ਅਧਿਕਾਰੀ ਨੇ ਜਾਂ ਸਾਡੇ ਜਿਹੜੇ ਪਾਇਲ ਦੇ ਨਿਵਾਸੀ ਨੇ, ਉਹਨਾਂ ਦਾ ਮੈਂ ਫੇਰ ਇੱਕ ਵਾਰ ਤਾਂ ਧੰਨਵਾਦ ਕਰਦਾ ਜੀ ਜੋ ਸਾਡਾ ਹੋਇਆ। ਅੱਗੇ ਨੂੰ ਅਸੀਂ ਫਿਰ ਕੋਸ਼ਿਸ਼ਾਂ ਆਪਣੀਆਂ ਜਾਰੀ ਰੱਖਾਂਗੇ।
ਸਰ, ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ ਜੀ, ਜਿਹੜਾ ਆਪਣੇ ਵੱਲੋਂ ਫੁੱਟਬਾਲ ਜ਼ੋਨਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ ਅੱਜ, ਜਿੱਥੇ ਆਪਾਂ ਹੁਣ ਗੱਲਬਾਤ ਕਰ ਰਹੇ ਹਾਂ, ਸਰ ਇਹਦੇ ਬਾਰੇ ਚ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ? ਕਿਵੇਂ ਕਿਵੇਂ ਦੇ ਬੰਦੋਬਸਤ ਹੋਏ ਨੇ ਸਰ, ਤੇ ਇਹਦੇ ਚ ਕਿਵੇਂ ਕਿਵੇਂ ਪਾਰਟਿਸਿਪੇਟ ਕੀਤਾ ਗਿਆ ਜੀ ਟੀਮਾਂ?
ਹਾਂਜੀ, ਇਹਦੇ ਲਈ ਨਾ ਅਸੀਂ ਅਪਰੋਚ ਕੀਤਾ ਸੀ ਡੀਓ ਦਫ਼ਤਰ ਨੂੰ ਅਸੀਂ ਵੀ ਕੀਤਾ, ਜਿਹੜੇ ਸਮਾਜ ਸੇਵੀ ਨੇ ਸਾਡੇ ਦਲਜਿੰਦਰ ਸਿੰਘ ਜੀ ਬੰਟੀ ਤੇ ਸਾਡੇ ਹੋਰ ਜਿਹੜੇ ਪਾਇਲ ਦੇ ਹੈਗੇ ਨੇ ਨਿਵਾਸੀ, ਉਹਨਾਂ ਨੇ ਵੀ ਉਹਨਾਂ ਦੀ ਕੋਸ਼ਿਸ਼ਾਂ ਜਾਰੀ, ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, DO ਦਫ਼ਤਰ ਮਿਲੇ, ਉੱਪਰ ਅਧਿਕਾਰੀਆਂ ਨੂੰ ਮਿਲੇ, ਚੰਡੀਗੜ੍ਹ ਮਿਲੇ ਕਿ ਸਾਨੂੰ ਇਹ ਮੈਚ ਅਲਾਟ ਕੀਤੇ ਜਾਣ। ਅਲਾਟ ਕਰਨਾ ਸਾਡੀ ਬਹੁਤ ਵੱਡੀ ਇੱਕ ਇਹ ਜਿੱਤ ਹੈ ਸਾਡੇ ਪਾਇਲ ਲਈ ਵੀ, ਸਾਡੇ ਪਾਇਲ ਦੇ ਸ਼ਹਿਰ ਦੇ ਲਈ ਵੀ, ਸਾਡੇ ਸਕੂਲ ਦੇ ਲਈ ਵੀ। ਇਸ ਕਰਕੇ ਜਿਹੜਾ ਮੈਚ ਹੋ ਰਿਹਾ ਜ਼ੋਨਲ ਟੂਰਨਾਮੈਂਟ, ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਜਿੱਤੀਏ, ਸਾਡੇ ਸਕੂਲ ਵੀ ਜਿੱਤੇ। ਦੂਜੇ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ, ਦੂਜੇ ਸਕੂਲਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸਾਡੇ ਕੋਲ ਆ ਕੇ। ਤੇ ਜਿਹੜਾ ਵੀ ਇਹ ਸਫਲ ਜਿਹੜਾ ਆਯੋਜਨ ਹੋ ਰਿਹਾ ਅੱਜ, ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਇੱਕ ਵਾਰ ਫੇਰ ਤੋਂ। ਤੇ ਅੱਗੇ ਨੂੰ ਅਸੀਂ ਕੋਸ਼ਿਸ਼ ਕਰਾਂਗੇ ਅੰਡਰ-19, ਅੰਡਰ-17 ਜਿੰਨੇ ਵੀ ਮੈਚ ਹੋਣ ਸਾਡੇ ਸਕੂਲ 'ਚ ਹੋਣ, ਸਾਡੀ ਗਰਾਊਂਡ ਦੇ ਵਿੱਚ ਹੋਣ, ਅਸੀਂ ਇਹ ਕੋਸ਼ਿਸ਼ ਕਰਾਂਗੇ ਅੱਗੇ।
ਹਾਂਜੀ ਔਜਲਾ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਆਪਣੇ ਸਿੱਖਿਆ ਵਿਭਾਗ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਜ਼ੋਨਲ ਟੂਰਨਾਮੈਂਟ ਫੁੱਟਬਾਲ ਦਾ ਅੰਡਰ-19 ਦਾ ਦਿੱਤਾ। DO ਸਾਹਿਬਾਨ, ਸਾਡੇ ਸਪੋਰਟਸ ਵਿਭਾਗ ਦੇ ਕੁਲਵੀਰ ਸਿੰਘ ਜੀ ਤੇ ਅਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਰਜੇਸ਼ ਕੁਮਾਰ ਜੀ ਔਰ ਸਮੂਹ ਸਟਾਫ ਦਾ, ਜਿਨ੍ਹਾਂ ਨੇ ਸਾਨੂੰ ਇਸ ਆਯੋਜਨ ਕਰਾਉਣ ਦੇ ਵਿੱਚ ਇੱਕ ਬਹੁਤ ਸਹਿਯੋਗ ਦਿੱਤਾ। ਰਮਨ ਜੀ ਨੇ, ਸਾਡੇ PT sir Gagan ਜੀ ਤੇ ਹੋਰ ਵੀ ਸਾਡਾ ਸਟਾਫ ਆ ਜਿਹੜਾ ਸਕੂਲ ਦਾ, ਉਹਨਾਂ ਦੇ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਇੰਨਾ ਵਧੀਆ ਇਹ ਰਲ ਮਿਲ ਕੇ ਅਸੀਂ ਸਾਰਾ ਇਹ ਜੋ ਬੰਦੋਬਸਤ ਕੀਤਾ ਹੈਗਾ। ਔਰ ਧੰਨਵਾਦੀ ਆ ਸਾਡੇ ਜੋ ਵੀ ਇੱਥੇ ਜਿੰਨੇ ਵੀ ਸਕੂਲ ਆਏ ਨੇ, ਉਹਨਾਂ ਸਕੂਲਾਂ ਦੇ ਸਟਾਫ ਦਾ ਜਿਹੜੇ ਇਹ ਬੱਚਿਆਂ ਨੂੰ, ਪਲੇਅਰਾਂ ਨੂੰ ਇੱਥੇ ਖੇਡਣ ਵਾਸਤੇ ਲੈ ਕੇ ਆਏ ਨੇ। ਔਰ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ, ਇਹ ਪਹਿਲੀ ਕੋਸ਼ਿਸ਼ ਆ ਸਾਡੀ। ਔਰ ਜਿਹੜੀਆਂ ਇਹਦੇ ਵਿੱਚ ਸਾਡੇ ਕੋਲੋਂ ਕੋਈ ਕਮੀਆਂ ਪੇਸ਼ੀਆਂ ਰਹਿਣਗੀਆਂ, ਉਹਨਾਂ ਨੂੰ ਅਸੀਂ ਦੂਰ ਕਰਾਂਗੇ। ਔਰ ਸਪੋਰਟਸ ਵਿਭਾਗ ਤੋਂ, ਸਿੱਖਿਆ ਵਿਭਾਗ ਤੋਂ ਅਸੀਂ ਬੇਨਤੀ ਕਰਾਂਗੇ ਵੀ ਅਗਲੇ ਸਾਲ ਜਿਹੜਾ ਇਹ ਟੂਰਨਾਮੈਂਟ ਆਊਗਾ, ਜ਼ੋਨਲ ਟੂਰਨਾਮੈਂਟ, ਤੇ ਉਹਦੇ ਸਾਨੂੰ ਫੁੱਟਬਾਲ ਦੇ ਸਾਰੇ ਮੈਚ ਤੇ ਹਾਕੀ ਦੀ ਵੀ ਅਸੀਂ ਅੱਗੇ ਕੋਸ਼ਿਸ਼ ਕਰਨ ਲੱਗੇ ਹੈਗੇ ਆ ਵੀ ਹਾਕੀ ਦੇ ਵੀ ਮੈਚ ਅਸੀਂ ਇੱਥੇ ਪਾਇਲ ਦੇ ਵਿੱਚ ਕਰਾਉਣ ਦੇ ਵਿੱਚ ਕਾਮਯਾਬ ਹੋਈਏ।
ਜਿਹੜੀ ਅੰਡਰ-17 ਦੀ ਜਿੱਤ ਹੋਈ ਹੈ ਜੀ ਸਕੂਲ ਵੱਲ ਦੇ ਖਿਡਾਰੀਆਂ ਦੀ, ਇਹ ਤੁਸੀਂ ਕਿੰਨਾ ਵੱਡਾ ਸਟੈਪ ਮੰਨਦੇ ਹੋ?
ਦੇਖੋ, ਇਹਦੇ ਵਾਸਤੇ ਜਿਹੜਾ ਸਕੂਲ ਸਟਾਫ ਹੈ, ਪ੍ਰਿੰਸੀਪਲ ਸਾਹਿਬਾਨ ਨੇ ਪਾਇਲ ਸਕੂਲ ਦੇ, ਸਾਡੇ ਵਧਾਈ ਦੇ ਪਾਤਰ ਨੇ। ਔਰ ਅਸੀਂ ਤਾਂ ਸੁਣਿਆ ਨਹੀਂ ਹੈਗਾ ਹੁਣ ਤੱਕ ਵੀ ਇਸ ਤਰ੍ਹਾਂ ਦੀ ਅਚੀਵਮੈਂਟ ਪਾਇਲ ਸਕੂਲ ਦੇ ਵਿਦਿਆਰਥੀਆਂ ਵੱਲੋਂ ਪਹਿਲਾਂ ਕੀਤੀ ਗਈ ਹੋਵੇ, ਜਿਨ੍ਹਾਂ ਨੇ ਹੁਣ ਨੈਸ਼ਨਲ ਜਾਣਾ ਖੇਡਣ ਵਾਸਤੇ, ਪੰਜਾਬ ਜਿੱਤੇ ਨੇ ਤੇ 31 ਤਰੀਕ ਨੂੰ ਇਹ 31/10 ਤਰੀਕ ਨੂੰ ਆਉਣੇ ਵਾਲਾ ਟੂਰਨਾਮੈਂਟ ਆ ਰਿਹਾ ਹੈਗਾ। ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਨ ਲੱਗੇ ਹੋਏ ਹਾਂ ਵੀ ਜਿਹੜੇ ਵੀ ਬੱਚਿਆਂ ਨੂੰ ਕੋਈ ਕਮੀ ਪੇਸ਼ੀਆਂ ਨੇ, ਕੋਈ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਦੂਰ ਕੋਈ ਕੀਤਾ ਜਾਵੇ ਤੇ ਉੱਥੋਂ ਵੀ ਸਾਡੇ ਬੱਚੇ ਜਿਹੜੇ ਹੈਗੇ ਨੇ ਉਹ ਜਿੱਤ ਪ੍ਰਾਪਤ ਕਰਕੇ ਆਉਣ ਔਰ ਸਾਡੇ ਨਗਰ ਦਾ, ਪਾਇਲ ਦਾ ਨਾਂ ਚਮਕਾਉਣ।
ਹਾਂਜੀ ਐਸਡੀਓ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਅੰਡਰ 17 ਦੇ ਵਿੱਚ ਇੱਕ ਸ਼ਾਨਦਾਰ ਜਿੱਤ ਹਾਸਲ ਹੋਈ ਹੈ ਜੀ, ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਇਲ ਦੇ ਜੋ ਖਿਡਾਰੀ ਨੇ ਜੀ, ਨਾਮ ਰੌਸ਼ਨ ਹੋਇਆ ਜੀ ਇਲਾਕੇ ਦਾ, ਪੰਜਾਬ ਪੱਧਰ ਦੇ ਉੱਪਰ ਜਿੱਤ ਹਾਸਲ ਹੋਈ ਹੈ, ਨੈਸ਼ਨਲ ਪੱਧਰ ਤੇ ਖੇਡਣ ਜਾਣਾ ਹੈ ਜੀ, ਕੀ ਵਿਚਾਰ ਸ਼ੇਅਰ ਕਰੋਗੇ?
ਧੰਨਵਾਦ ਲਖਵੀਰ ਸਿੰਘ ਲੱਖਾ ਪੱਤਰਕਾਰ ਜੀ। ਤੁਸੀਂ ਜੋ ਪਾਇਲ ਸਕੂਲ ਦੀ ਟੀਮ ਅੰਡਰ 17 ਸਟੇਟ ਜਿੱਤ ਕੇ ਆਈ ਹੈ, ਮੈਂ ਪਾਇਲ ਸਕੂਲ ਦੇ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਸਾਰੇ ਸਟਾਫ ਦਾ, ਜਿਨ੍ਹਾਂ ਨੇ ਇਸ ਸਕੂਲ ਦੇ ਵਿੱਚ ਆਪਣੀ ਕਰੜੀ ਮਿਹਨਤ ਕਰਕੇ ਇੱਕ ਸਟੇਟ ਲੈਵਲ ਦਾ ਟੂਰਨਾਮੈਂਟ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਵੀ ਕਿਸੇ ਟਾਈਮ ਜ਼ੋਨਲ ਖੇਡਦੇ ਰਹੇ ਹਾਂ, ਜ਼ੋਨਲ ਤੋਂ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਫਿਰ ਸਟੇਟ ਖੇਲਿਆ ਜਾਂਦਾ। ਬਹੁਤ ਟੀਮਾਂ ਆਉਂਦੀਆਂ ਨੇ। ਇਹ ਬਹੁਤ ਹੀ ਸਖਤ ਮਿਹਨਤ ਦਾ ਨਤੀਜਾ ਹੈ ਕਿ ਮੈਂ ਇੱਥੇ ਪਹਿਲਾਂ ਪ੍ਰਿੰਸੀਪਲ ਸਾਹਿਬ ਰਿਟਾਇਰ ਹੋਏ ਨੇ, ਡੀਪੀ ਮਾਸਟਰ ਜੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਬੁਨਿਆਦ ਨੂੰ ਪੱਕਿਆ ਕਰਦੇ ਹੋਏ ਜਿਹੜੇ ਬੱਚੇ ਅੱਜ ਇਹ ਗੇਮਾਂ ਖੇਡ ਰਹੇ ਨੇ ਅੰਡਰ 17 ਜਾਂ ਅੰਡਰ 19, ਇਹਦੇ ਵਿੱਚ ਉਹਨਾਂ ਦਾ ਯੋਗਦਾਨ ਵੀ ਹੈ। ਉਹ ਰਿਟਾਇਰ ਹੋ ਚੁੱਕੇ ਨੇ ਭਾਵੇਂ, ਪਰ ਫਿਰ ਵੀ ਉਹਨਾਂ ਨੇ ਇਸ ਸਕੂਲ ਦੇ ਵਿੱਚ ਗੇਮਾਂ ਦੇ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ। ਹੁਣ ਪੀਟੀ ਸਾਹਿਬ ਰਮਨ ਜੀ ਤੇ ਨਾਲ ਉਹਨਾਂ ਦੇ ਗਗਨ ਜੀ ਤੇ ਪ੍ਰਿੰਸੀਪਲ ਸਾਹਿਬ ਰਜੇਸ਼ ਜੀ, ਜਿਹੜੀ ਆਪਣੀ ਸਖਤ ਮਿਹਨਤ ਕਰਦੇ ਨੇ, ਸਖਤ ਮਿਹਨਤ ਦਾ ਹੀ ਨਤੀਜਾ ਹੈ ਜੇ ਅੱਜ ਅਸੀਂ ਸਟੇਟ ਜਿੱਤੇ ਹੈ। 31 ਅਗਸਤ ਨੂੰ ਪ੍ਰਿੰਸੀਪਲ ਸਾਹਿਬ ਦੇ ਕਹਿਣ ਦੇ ਮੁਤਲਕ 31 ਅਗਸਤ ਨੂੰ ਨੈਸ਼ਨਲ ਗੇਮ ਸ਼ੁਰੂ ਹੋ ਰਹੀ ਹੈ ਫੁੱਟਬਾਲ ਦੀ ਅੰਡਰ 17, ਉਹਦੇ ਵਿੱਚ ਪਾਇਲ ਸਕੂਲ ਦੀ ਟੀਮ ਵੀ ਸ਼ਾਮਲ ਹੋ ਰਹੀ ਹੈ। ਇਹ ਬਹੁਤ ਮਾਣ ਦੀ ਗੱਲ ਹੈ। ਜਿਹੜੇ ਸਟੂਡੈਂਟਾਂ ਨੇ ਨੈਸ਼ਨਲ ਖੇਲਣਾ ਹੈ, ਉਹਨਾਂ ਲਈ ਵੱਡੇ ਮਾਣ ਦੀ ਗੱਲ ਹੈ। ਜੋ ਜ਼ੋਨਲ ਤੋਂ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਸਟੇਟ, ਸਟੇਟ ਤੋਂ ਫਿਰ ਆਪਾਂ ਨੈਸ਼ਨਲ ਖੇਡਦੇ ਹਾਂ। ਨੈਸ਼ਨਲ ਜੇ ਗੋਲਡ ਮੈਡਲ ਲੈ ਆਉਂਦੇ ਨੇ ਤਾਂ ਤਕਰੀਬਨ ਉਹਨਾਂ ਦਾ ਅਵਾਰਡ ਵੀ ਪੱਕਾ ਹੋ ਜਾਂਦਾ ਮੁੱਖ ਮੰਤਰੀ ਸਾਹਿਬ ਵੱਲੋਂ। ਜਿਹੜੀਆਂ ਟੀਮਾਂ ਨੈਸ਼ਨਲ ਗੇਮ ਜਿੱਤਦੀਆਂ ਨੇ, ਉਹਨਾਂ ਦੇ ਲਈ ਨੌਕਰੀ ਦਾ ਪ੍ਰਬੰਧ ਵੀ ਹੋ ਜਾਂਦਾ ਹੈ। ਇਸ ਤਰ੍ਹਾਂ ਮੈਂ ਬੇਨਤੀ ਕਰਦਾ ਪ੍ਰਿੰਸੀਪਲ ਸਾਹਿਬ ਨੂੰ ਵੀ ਹੋਰ ਵੀ ਗੇਮਾਂ ਤੁਸੀਂ ਇਸ ਤਰ੍ਹਾਂ ਹੀ, ਜਿਵੇਂ ਅੰਡਰ 17 ਫੁੱਟਬਾਲ ਆ, ਬਾਕੀ ਟੀਮਾਂ ਨੂੰ ਵੀ ਉਤਸ਼ਾਹਿਤ ਕਰੋ, ਗੇਮਾਂ ਨੂੰ ਉਤਸ਼ਾਹਿਤ ਕਰੋ, ਤਾਂ ਕਿ ਆਪਣੇ ਸਕੂਲ ਦਾ ਨਾਮ ਆ ਜਿਹੜਾ ਪੰਜਾਬ ਦੇ ਵਿੱਚ ਹੋਵੇ। ਪਹਿਲਾਂ ਵੀ ਮੈਂ ਸੁਣਿਆ ਵੀ ਬਹੁਤ ਦੇਰ ਪਹਿਲਾਂ ਇੱਥੋਂ ਦੀ ਹਾਕੀ ਬੜੇ ਮਸ਼ਹੂਰ ਰਹੀ ਹੈ ਧਮੋਟ ਤੇ ਪਾਇਲ ਸਕੂਲ ਦੀ। ਇੱਥੋਂ ਤੋਂ ਵੀ ਇੰਟਰਨੈਸ਼ਨਲ ਖਿਡਾਰੀ ਹੋਏ ਨੇ। ਮੇਰੇ ਗੁਆਂਢ 'ਚ ਮੈਂ ਸੁਣਿਆ ਵੀ ਓਮ ਪ੍ਰਕਾਸ਼ ਜੀ ਇੱਥੋਂ ਬਿਜਲੀ ਬੋਰਡ ਤੋਂ ਕੈਸ਼ੀਅਰ ਰਿਟਾਇਰ ਹੋਏ ਨੇ। ਉਹ ਇੰਟਰਨੈਸ਼ਨਲ ਹਾਕੀ ਦੇ ਵਿੱਚ ਚੁਣੇ ਗਏ ਸੀ ਤੇ ਉਹਨਾਂ ਦਾ ਮੈਚ ਹੋਣਾ ਸੀ, ਲੇਕਿਨ ਰਾਤ ਨੂੰ ਉਹਨਾਂ ਦੇ ਕਿਤੇ ਸੱਪ ਦੀ ਉਹ ਮਿਹਰ ਹੋ ਗਈ ਤੇ ਉਹ ਗੇਮ ਖੇਡ ਨਹੀਂ ਸਕੇ, ਉਹਨਾਂ ਨੂੰ ਵਾਪਸ ਆਉਣਾ ਪਿਆ। ਇਹ ਸਕੂਲ ਨੇ ਪਹਿਲਾਂ ਵੀ ਬੜੀਆਂ ਮੱਲਾਂ ਮਾਰੀਆਂ ਨੇ, ਪਰ ਹੁਣ ਦੁਬਾਰਾ ਫੇਰ ਗੇਮ ਨੂੰ ਸਾਡੇ ਪ੍ਰਿੰਸੀਪਲ ਸਾਹਿਬ ਉਤਸ਼ਾਹਿਤ ਕਰ ਰਹੇ ਨੇ ਸਕੂਲ ਦੀਆਂ ਗੇਮਾਂ ਨੂੰ। ਮੈਂ ਇਹਨਾਂ ਦਾ ਕੋਟਾਨਕੋਟ ਧੰਨਵਾਦ ਕਰਦਾ, ਸਾਰੇ ਸਟਾਫ ਦਾ ਧੰਨਵਾਦ ਕਰਦਾ, ਨਾਲ ਬੰਟੀ ਔਜਲਾ ਜੀ ਜਿਹੜੇ ਇਸ ਵਡਮੁੱਲੇ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਤੇ ਆਪਣਾ DO ਸਾਹਿਬ ਨੂੰ ਮਿਲ ਕੇ ਜਿਨ੍ਹਾਂ ਨੇ ਇਹ ਉਪਰਾਲਾ ਵਿੱਢਿਆ, ਅੱਜ ਉਹ ਉਪਰਾਲੇ ਦਾ ਨਤੀਜਾ ਹੈ ਵੀ ਅਸੀਂ ਅੰਡਰ-19 ਸਕੂਲ ਦਾ ਆ ਜਿਹੜਾ ਟੂਰਨਾਮੈਂਟ ਕਰਾ ਰਹੇ ਹਾਂ। ਧੰਨਵਾਦ ਲੱਖਾ ਜੀ।
ਹਾਂਜੀ, ਇੱਕ ਨਾ ਜੀ ਮੈਂ ਆਪਣੇ ਵੱਲੋਂ ਰਿਕੁਐਸਟ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ, ਜਿਹੜਾ ਇੰਨਾ ਵੱਡਾ ਇਹਨਾਂ ਨੇ ਵਰਕ ਕੀਤਾ ਸਕੂਲ ਪ੍ਰਬੰਧਕਾਂ ਨੇ, ਅਧਿਆਪਕ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਵੀ ਅੰਡਰ-17 ਦਾ ਫਸਟ ਦਰਜਾ ਜਿਹੜਾ ਹਾਸਲ ਕੀਤਾ ਪੰਜਾਬ ਲੈਵਲ ਦੇ ਉੱਪਰ, ਇਹ ਬੜੀ ਵੱਡੀ ਗੱਲ ਹੈ। ਮੈਂ ਰਿਕੁਐਸਟ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਸਾਰੀ ਇਹਦੇ 'ਚ ਹਿੰਮਤ ਕੀਤੀ ਜਾਂਦੀ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਸੇ ਲੈਵਲ ਦੇ ਉੱਪਰ ਇਨਾਮ ਟਾਈਪ ਕੁਛ ਕਰਨਾ ਚਾਹੀਦਾ।
ਇਹ ਬਿਲਕੁਲ ਜਿਹੜੇ ਕੋਚ ਨੇ, ਜਿਹੜੇ ਨੈਸ਼ਨਲ ਸਕੂਲ ਜਿੱਤ ਕੇ ਆਉਂਦੇ ਨੇ ਜਾਂ ਨੈਸ਼ਨਲ ਗੇਮਾਂ ਜਿੱਤਦੇ ਨੇ, ਇਹ ਸਰਕਾਰਾਂ ਆਪਣੇ ਲੈਵਲ ਤੇ ਉਹਨਾਂ ਬੈਸਟ ਕੋਚਿਸ ਨੇ ਜਿਹੜੇ ਬੈਸਟ ਟੀਮਾਂ ਲੈ ਕੇ ਆਉਂਦੇ ਨੇ ਆਪਣੇ ਇਸ ਫੀਲਡ ਦੇ ਵਿੱਚ, ਸਰਕਾਰਾਂ ਉਹਨਾਂ ਦਾ ਮਾਣ ਸਤਿਕਾਰ ਜ਼ਰੂਰ ਕਰਦੀਆਂ ਨੇ ਤੇ ਉਹਨਾਂ ਨੂੰ ਤਰੱਕੀਆਂ ਵੀ ਦਿੰਦੀਆਂ ਨੇ ਤੇ ਉਹਨਾਂ ਦਾ ਜਿਹੜਾ ਰੁਤਬਾ ਸਮਾਜ ਦੇ ਵਿੱਚ, ਸਰਕਾਰ ਦੇ ਸਰਕਾਰੀ ਦਰਬਾਰੇ ਦੇ ਵਿੱਚ ਉਹ ਗਿਣੇ ਜਾਂਦੇ ਨੇ। ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਟੂਰਨਾਮੈਂਟ ਹੁੰਦੇ ਨੇ, ਉਹ ਕੋਚਿੰਗ ਦੀਆਂ ਡਿਊਟੀਆਂ ਲੱਗ ਜਾਂਦੀਆਂ ਨੇ। ਇਸ ਤਰ੍ਹਾਂ ਉਹਨਾਂ ਦਾ ਮਾਣ ਵੀ ਵੱਧਦਾ ਹੈਗਾ। ਸਰਕਾਰਾਂ ਆਪਣੇ ਕਿਸੇ ਨੂੰ ਵਾਂਝਾ ਨਹੀਂ ਛੱਡਦੀਆਂ, ਜਿਹੜਾ ਚਾਹੇ ਕੋਈ ਕੋਚ ਹੈ, ਚਾਹੇ ਕੋਈ ਪ੍ਰਿੰਸੀਪਲ ਹੈ, ਤੇ ਜਿਵੇਂ ਆਪਾਂ ਰਾਸ਼ਟਰਪਤੀ ਵੱਲੋਂ ਮੈਡਲ ਕਹਿੰਦੇ ਆ, ਇਹ ਉਹਨਾਂ ਨੂੰ ਦਿੱਤੇ ਜਾਂਦੇ ਨੇ ਅਧਿਆਪਕਾਂ ਨੂੰ ਜਿਹੜੇ ਵਧੀਆ ਕਾਰਜ ਕਰਦੇ ਨੇ।
ਹਾਂਜੀ ਸਰਦਾਰ ਜੀ, ਕੀ ਤੁਸੀਂ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜੀ ਇਹ ਬਹੁਤ ਵਧੀਆ ਇੱਕ ਇਤਿਹਾਸਕ ਜਿੱਤ ਹੋਈ ਹੈ ਜੀ, ਰਿਕਾਰਡ ਤੋੜ ਜਿੱਤ ਹੋਈ ਹੈ?
ਤੇ ਮੈਂ ਸੂਬੇਦਾਰ Baljit Singh, senior secondary school Dhamoot ਦਾ ਕੈਂਪਸ ਮੈਨੇਜਰ ਹਾਂ ਤੇ ਮੈਨੂੰ ਆਪਣੀ ਟੀਮ ਲੈ ਕੇ ਇੱਥੇ ਭੇਜਿਆ ਗਿਆ ਹੈ, ਜੋ ਕਿ ਮੈਂ ਇੱਥੇ ਦੇ ਪ੍ਰਿੰਸੀਪਲ ਸਾਹਿਬ ਔਰ ਸਟਾਫ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨੇ ਆਪਣੇ ਸਕੂਲ ਨੂੰ ਹਾਰਡ ਮਿਹਨਤ ਕਰਵਾ ਕੇ ਬੱਚਿਆਂ ਨੂੰ ਚੰਗੇ ਰਸਤੇ ਉੱਤੇ ਚੱਲਣ ਦਾ ਬਲ ਬਖਸ਼ਿਆ ਹੈ। ਤਕਰੀਬਨ 91 ਦੇ ਵਿੱਚ ਮੈਂ ਇਸ ਸਕੂਲ ਵਿੱਚ ਪੜ੍ਹਿਆ। ਇਸੇ ਸਕੂਲ ਦੇ ਵਿੱਚ ਮੈਂ ਹਾਕੀ ਖੇਡਿਆ। ਹਾਕੀ ਬੰਟੀ ਸਰ ਮੇਰੇ ਨਾਲ ਸੀ ਤੇ ਅਸੀਂ ਹਾਕੀ ਖੇਡਿਆ। ਉਸ ਟਾਈਮ ਸਾਨੂੰ CRP ਦੇ ਗੁਰਮੇਲ ਸਿੰਘ, ਹੌਲਦਾਰ ਗੁਰਮੇਲ ਸਿੰਘ ਪ੍ਰੈਕਟਿਸ ਕਰਾਉਂਦੇ ਸੀ ਇਸ ਚੀਜ਼ ਦੇ ਵਿੱਚ। ਤੇ ਮੈਂ ਹਾਕੀ ਦੇ ਦੌਰਾਨ ਇਹ ਪਾਇਲ ਸਕੂਲ ਦੇ ਵਿੱਚੋਂ ਪੰਜਾਬ ਨੈਸ਼ਨਲ ਖੇਡ ਕੇ ਮੈਂ ਆਰਮੀ ਵਿੱਚ ਭਰਤੀ ਹੋਇਆ ਸੀ। ਤੇ ਮੈਨੂੰ ਅੱਜ ਇਹ ਯਾਦ 91 ਦੀ ਯਾਦ ਆ ਰਹੀ ਆ ਵੀ ਕਿਸ ਦਿਨ ਮੈਂ ਇਸ ਸਕੂਲ ਦੇ ਵਿੱਚ ਹਾਕੀ ਖੇਡ ਕੇ ਗਿਆ ਸੀ। ਅੱਜ ਮੈਂ ਵੀ ਪ੍ਰਮਾਤਮਾ ਦੀ ਅਰਦਾਸ ਕਰਦਾ ਕਿ ਮੈਂ ਅੱਜ ਹੀ ਉਸ ਗਰਾਊਂਡ ਦੇ ਵਿੱਚ ਖੜ੍ਹਾ ਜਿੱਥੋਂ ਮੈਨੂੰ ਇੱਕ ਬਹੁਤ ਤਗੜਾ ਸਬਕ ਮਿਲਿਆ। ਮੈਂ ਪ੍ਰਿੰਸੀਪਲ ਸਾਹਿਬ ਦਾ ਇਹੀ ਰਿਕੁਐਸਟ ਕਰਦਾ ਕਿ ਵੀ ਬੱਚਿਆਂ ਨੂੰ ਅੱਗੇ ਤੋਂ ਗਾਹਾਂ ਤੋਂ ਗਾਹਾਂ ਵਧਾਉਣ ਔਰ ਬੱਚਿਆਂ ਨੂੰ ਚੰਗੇ ਰਸਤੇ ਚੱਲਣ ਦਾ ਬਲ ਬਖਸ਼ਣ।
ਫੁੱਟਬਾਲ ਜ਼ੋਨਲ ਟੂਰਨਾਮੈਂਟ ਹੋ ਰਿਹਾ ਜੀ ਅੰਡਰ-19 ਦਾ, ਜਿਹੜਾ ਅੱਜ ਆਪਾਂ ਜਿੱਥੇ ਗੱਲ ਕਰ ਰਹੇ ਹਾਂ, ਇਹਦੇ ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੋ ਇਹ ਜ਼ੋਨਲ ਫੁੱਟਬਾਲ ਦਾ ਟੂਰਨਾਮੈਂਟ ਹੋ ਰਿਹਾ ਹੈ। ਇਹਦੇ ਵਿੱਚ ਦੇਖੋ, ਸਭ ਤੋਂ ਵੱਡੀ ਗੱਲ ਆ ਪ੍ਰਿੰਸੀਪਲ ਸਾਹਿਬ ਔਰ ਪਿੰਡ ਦੀ ਵੀ ਸਹਿਯੋਗ ਹੋਣਾ ਚਾਹੀਦਾ, ਕਿਉਂ ਮਾਤਾ ਪਿਤਾ ਵੀ ਸਹਿਯੋਗ ਨਾਲ ਆਪਣੇ ਬੱਚੇ ਨੂੰ ਭੇਜਦੇ ਨੇ ਗੇਮ ਕਰਨ ਵਾਸਤੇ ਤੇ ਬੱਚੇ ਆਪਣੇ ਤਰੱਕੀਆਂ ਤੇ ਪਹੁੰਚਣ ਜੀ।
ਸਰ, ਤੁਹਾਡਾ ਬਹੁਤ ਵਧੀਆ ਵਰਕ ਰਿਹਾ ਜੀ। ਤੁਸੀਂ ਰਿਟਾਇਰ ਹੋਏ ਹੋ ਜੀ ਇਸ ਸਕੂਲ ਦੇ ਵਿੱਚ। ਤੁਸੀਂ ਬਹੁਤ ਵੱਡੀਆਂ ਸੇਵਾਵਾਂ ਪਹਿਲਾਂ ਵੀ ਨਿਭਾਈਆਂ ਨੇ, ਰਿਟਾਇਰ ਹੋਣ ਤੋਂ ਬਾਅਦ ਵੀ ਨਿਭਾ ਰਹੇ ਹੋ। ਅਸੀਂ ਤੁਹਾਡਾ ਉਹਦੇ ਲਈ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੀ। ਆਪਣੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੀ ਬਹੁਤ ਵਧੀਆ ਇੱਕ ਜਿਹੜੀ ਦੇਣ ਪਹਿਲਾਂ ਵੀ ਸੀ, ਹੁਣ ਵੀ ਅੱਜ ਸਕੂਲ ਨੂੰ ਬਹੁਤ ਵਧੀਆ ਦੇਣ ਮਿਲ ਰਹੀ ਹੈ। ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜਾ ਅੱਜ ਫੁੱਟਬਾਲ ਜ਼ੋਨਲ ਟੂਰਨਾਮੈਂਟ ਹੋ ਰਿਹਾ ਇਹਦੇ ਬਾਰੇ, ਔਰ ਜਿਹੜੀ ਅੰਡਰ-17 ਦੇ ਵਿੱਚ ਜਿੱਤ ਹਾਸਲ ਹੋਈ ਹੈ ਜੀ, ਰਿਕਾਰਡ ਤੋੜ ਜਿੱਤ ਹਾਸਲ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਜ ਜੋ ਇਸ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੋ ਰਿਹਾ, ਇਸ ਗਰਾਊਂਡ ਦੇ, ਇਸ ਸਕੂਲ ਦੇ ਭਾਗ ਲਗਭਗ 40 ਸਾਲ ਤੋਂ ਬਾਅਦ ਅੱਜ ਜਾਗੇ। ਖੇਡਾਂ ਇੱਥੇ ਹੁੰਦੀਆਂ ਰਹੀਆਂ, ਬੱਚੇ ਇੱਥੇ ਖਿਡਾਰੀ ਪੈਦਾ ਹੁੰਦੇ ਰਹੇ, ਆਪਣੇ ਆਪ ਖੇਡਦੇ ਰਹੇ, ਪਰ ਅੱਜ ਜੋ ਉਪਰਾਲਾ ਬੰਟੀ ਔਜਲਾ ਜੀ ਨੇ, ਇੱਥੋਂ ਦੇ ਸਟਾਫ ਨੇ, ਪ੍ਰਿੰਸੀਪਲ ਸਾਹਿਬ ਨੇ ਕਰਕੇ ਇਸ ਸਕੂਲ ਦੀ ਇੱਕ ਚਾਰ ਦੀਵਾਰੀ ਨੂੰ ਚੰਨ ਲਾਏ ਨੇ, ਉਹ ਬਹੁਤ ਵੱਡੇ ਭਾਗਾਂ ਵਾਲੇ ਨੇ। ਪ੍ਰਿੰਸੀਪਲ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਕਿਉਂਕਿ ਜੇਕਰ ਪ੍ਰਿੰਸੀਪਲ ਸਾਹਿਬ ਬੱਚਿਆਂ ਨੂੰ ਅਤੇ ਮਾਪਿਆਂ ਨੂੰ, ਅਧਿਆਪਕਾਂ ਨੂੰ ਗਾਈਡ ਕਰਦੇ ਰਹੇ ਨੇ, ਤਾਂ ਹੀ ਇਸ ਸਕੂਲ ਨੇ ਇੰਨੀ ਵੱਡੀ ਪ੍ਰਾਪਤੀ ਕੀਤੀ ਹੈ। ਅਸੀਂ ਸਾਰੇ ਖੁਸ਼ ਹੁੰਦੇ ਹਾਂ ਇਸ ਗੱਲ ਤੋਂ ਕਿ ਸਾਡੇ ਸਕੂਲ ਦੇ ਵਿੱਚੋਂ ਜਿਹੜੇ ਬੱਚੇ ਅੰਡਰ-17 ਇਸ ਕੱਪ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਫਸਟ ਪੋਜੀਸ਼ਨ ਲੈ ਕੇ ਆਏ ਨੇ, ਉਹ ਭਾਗਾਂ ਭਰਿਆ ਦਿਨ ਹੋਵੇ। ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਕੋਈ ਵਧੀਆ ਪੋਜੀਸ਼ਨ ਪ੍ਰਾਪਤ ਕਰਕੇ ਆਉਣ, ਤਾਂ ਕਿ ਮਾਪਿਆਂ ਦਾ, ਪ੍ਰਿੰਸੀਪਲ ਸਾਹਿਬ ਦਾ ਤੇ ਸਕੂਲ ਦਾ ਨਾਂ ਉੱਚਾ ਹੋਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਆਪਾਂ ਫਿਰ ਪਾਰਟੀ ਲਵਾਂਗੇ ਜੀ ਪ੍ਰਿੰਸੀਪਲ ਸਾਹਿਬ।
ਜੀ ਜਨਾਬ, ਮਨਜ਼ੂਰ ਹੈ।
ਬਹੁਤ ਮਿਹਰਬਾਨੀ ਜੀ ਤੁਹਾਡੀ ਸਭ ਦੀ, ਬਹੁਤ ਬਹੁਤ ਧੰਨਵਾਦ।
Thank you ਜੀ।